ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ। ਇਕੱਠੀਆਂ ਹੋ ਨਣਦਾਂ ਭਰਜਾਈਆਂ, ਹਾਂ ਇੱਕ ਦੂਜੀ ਨੂੰ ਕਹਿੰਦੀ, ਹਾਏ ਹਾਏ ਟੇਢੀ ਪਗੜੀ ਵਾਲਿਆ।
ਕੁੜੀਆਂ ਵਿੱਚ ਮੈਂ ਬਹਿਨੀ ਆਂ ਜਦ ਤੂੰ ਦਿਸ ਪੈਂਦਾ।
ਰਾਜਵੀਰ ਜਵੰਦਾ, ਹੋਰ ਬਹੁਤ ਸਾਰੇ ਨੌਜਵਾਨ, ਭੁੱਲਰ ਜੀ।
ਉਹ ਆਪਣਾ ਨਸੀਬ ਹੁੰਦਾ।
ਭੈੜੀ ਗੁੱਤ ਦੀ ਗੁਲੇਲ ਚਲਾ ਕੇ ਕੀ ਲੱਭਾ ਬੇਦਰਦਾ ਵੇ।
ਕਸ ਪਾਦਗੀ ਮਾਂ ਜਿਹਨੇ ਕਰਤੀ ਕਮਾਲ ਅਰ ਮੋਤੀ ਦੀ ਇਹ ਜੜ, ਸਾਰੇ ਉਸ ਨੂੰ ਕਹਾਂ ਘੁਮੱਕੜਾਂ ਦਾ ਪ੍ਰਧਾਨ ਅਨੂਪਗੜ੍ਹ।
ਨੌ ਵੱਜ ਕੇ ਬੱਤੀ ਮਿੰਟਾਂ ਦਾ ਟਾਈਮ ਹੋ ਗਿਆ ਬਈ ਤੇ ਜੰਗਲ 'ਚ ਸੈਰ ਕਰਨ ਜਾਣਾ ਖੂਹ ਵਾਲੇ ਕਹਿੰਦੇ।
ਪਰ ਸਾਥੀਆਂ ਨੂੰ ਬੇਨਤੀ ਆ ਕਿ ਜਿਹੜੀ ਸਾਡੀ ਸ਼ਾਮ ਦੀ ਮਹਿਫਲ ਆ, ਉਹ ਸ਼ੁਰੂ ਹੋਣ ਜਾ ਰਹੀ ਆ। ਇੰਟਰਨੈਸ਼ਨਲ ਗਜ਼ਲ ਗਾਇਕ ਗੁਰਦੀਪ ਸਿੰਘ ਜੀ ਸਾਡੇ ਵਿੱਚ ਆ ਪਹੁੰਚੇ ਆ।
ਮੈਂ ਕਦੇ ਹਰਦੀਪ ਸਿੰਘ ਹੀ ਕਹੇ।
ਕੁਝ ਸਮਾਂ ਪੰਦਰਾਂ ਵੀਹ ਮਿੰਟ
ਮੈਂ ਕਿਹਾ ਹਰਦੀਪ ਕਿਹਾ ਕਦੇ ਖੂਹ ਵਾਲੇ।
ਸਾਨੂੰ ਆਪਣੀਆਂ ਗਜ਼ਲਾਂ ਨਾਲ ਸੁਣਾਉਣਗੇ। ਸੋ ਪਹਿਲਾਂ ਮੈਂ ਬੇਨਤੀ ਕਰਦਾ ਯਾਦਵਿੰਦਰ ਵਿਰਕ ਜੀ, ਪਿਸ਼ੌਰੀਆ ਸਾਹਿਬ, ਉਹ ਜਲਦੀ ਤੋਂ ਜਲਦੀ ਸਟੇਜ ਤੇ ਆਉਣ ਤਾਂ ਜੋ ਉਹ ਸਟੇਜ ਨੂੰ ਸੰਭਾਲਣ। ਪਿਸ਼ੌਰੀਆ ਸਾਹਿਬ, ਯਾਦਵਿੰਦਰ ਵਿਰਕ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇਈ ਇਕੱਤਾ ਅੱਠ ਨਵੰਬਰ ਬਾਰਾਂ ਵੀਹ ਸੌ ਪੱਚੀ ਤੇ ਕੱਲ ਆਪਾਂ ਪ੍ਰੋਗਰਾਮ ਸਮਾਪਤ ਕਰਿਆ ਸੀਗਾ ਇੱਥੇ ਹੀ ਘੁਮੱਕੜ ਮਿਲਣੀ ਦਾ ਰੰਗਾ ਰੰਗ ਪ੍ਰੋਗਰਾਮ ਇਸ ਵੇਲੇ ਬੋਨ ਫਾਇਰ ਵਾਲਾ ਸ਼ੁਰੂ ਹੋਣ ਵਾਲਾ ਤੇ ਇਹਦੇ 'ਚ ਨੱਚਣ ਗਾਉਣ ਗਾਣੇ ਵਜਾਣੇ ਹਾਸੇ ਚੁਟਕਲੇ ਗਜ਼ਲਾਂ ਸਾਰਾ ਕੁਝ ਮਾਹੌਲ ਹੋਊਗਾ ਤੇ ਉਹ ਤੁਹਾਨੂੰ ਅ, ਵਿਖਾਵਾਂਗੇ। ਤੇ ਇੱਧਰ ਭਾਈ ਸਾਹਿਬ ਬਿੱਟੂ ਹੀ ਰਾਜਪੁਰਾ। ਸਤਿ ਸ੍ਰੀ ਅਕਾਲ ਬਾਈ ਜੀ, ਚੜ੍ਹਦੀ ਕਲਾ ਲੇਟ ਹਾਜ਼ਰੀ ਲਵਾਈ ਤੁਸੀਂ ਅੱਜ।
ਬਾਈ? ਬਹੁਤ ਵਧੀਆ। ਹਾਂ ਬਾਈ, ਥੋੜਾ ਬਿਜ਼ੀ ਸੀਗਾ, ਕੰਮ ਕਾਫੀ ਜ਼ਿਆਦਾ ਸੀਗਾ। ਬਸ ਫਿਰ ਸਮੇਂ ਸਮਾਂ ਕੱਢਿਆ ਕਿ ਬਾਈ ਵਰਗੇ ਆ ਰਹੇ ਨੇ, ਜਾਣਾ ਜ਼ਰੂਰ ਹੈ।
ਹਾਂਜੀ, ਹਾਂਜੀ। ਜੀ ਜੀ ਜ਼ਰੂਰ, ਚੱਲ ਬਾਕੀ ਇਸ ਵੇਲੇ ਰੰਗਾ ਰੰਗ ਮਾਹੌਲ ਜ਼ਿਆਦਾ ਸ਼ੁਰੂ ਹੁੰਦਾ।
ਬੜੀ ਮਿਹਰਬਾਨੀ।
ਇਹ ਤੋਂ ਪਹਿਲਾਂ ਤਾਂ ਉਹ ਸੀ ਇੰਟਰੋਡਕਸ਼ਨ ਵਾਲਾ ਕੰਮ ਜਿਹਾ ਸੀਗਾ।
ਹਾਂਜੀ ਹਾਂਜੀ
ਤੇ ਉਹ ਵੀ ਕਰ ਸੋਹਣਾ ਹੁੰਦਾ, ਤਜਰਬੇ ਲੋਕਾਂ ਨੇ ਬਹੁਤ ਸ਼ੇਅਰ ਕਰੇ ਬਾਈਆਂ ਨੇ ਸਾਰੇ ਨੇ।
ਬਿਲਕੁਲ ਬਿਲਕੁਲ।
ਚੜ੍ਹਦੀ ਕਲਾ।
ਹਾਂਜੀ ਯਾਰ, ਵਧੀਆ ਵਧੀਆ।
ਠੀਕ ਆ ਬਾਈ, ਚਲੋ ਅ, ਮਾਣਦੇ ਆਨੰਦ ਬਾਈ ਅ, ਇੱਥੋਂ ਵਾਲੇ ਪ੍ਰੋਗਰਾਮ ਦਾ ਸਾਰੇ ਦਾ।
ਮੇਰੀਆਂ ਘੁਮੱਕੜੀਆਂ ਉਹਦੇ ਨਾਲ ਹੀ ਜ਼ਿਆਦਾਤਰ ਸੰਬੰਧਿਤ ਹੁੰਦੀਆਂ ਨੇ। ਧੰਨਵਾਦ।
ਕਲੈਪਿੰਗ ਕਰੋ ਬਾਈ ਜੀ। ਖੂਹ ਵਾਲੇ ਹੋ, ਤਕੜੇ ਹੋ।
ਮੈਂ ਅੱਗੇ ਬਹਿ ਕੇ ਇਹੀ ਕੰਮ ਹੀ ਕਰਦਾ ਅੱਜ, ਤਾੜੀਆਂ ਹੀ ਮਾਰਨੀਆਂ।
ਠੀਕ ਹੈ।
Thank you. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਜਗਦੀਸ਼ ਹੈ, ਜਗਦੀਸ਼ ਕੌਰ। ਪੰਜਾਬੀ ਦੀ ਮੈਂ ਟੀਚਰ ਹਾਂ ਅਹ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਲੁਧਿਆਣੇ।
ਉਹ ਸੱਜਾ ਹੱਥ ਗਿਆ ਤਲਵਾਰ ਤੇ, ਉਹ ਦਿੱਤਾ ਜੋ ਸ਼ਹਿਰੀ ਦਾ, ਕਿ ਉਹ ਗਿਰ ਗਿਆ ਦੰਦ ਤੇ ਸਰਹੰਦ ਦੇ, ਹੋ ਇੱਕ ਚੋਟ ਨਗਾਰੇ ਲਾ। ਸ੍ਰੀ ਸਾਹਿਬ ਤੇ ਖੰਡੇ ਚਮਕਦੇ ਚਮਕਦੇ, ਜਾਵੇ ਕਰਦਾ ਸਭ ਫਨਾ। ਹੋ
ਸਾਵਣ ਚੜਿਆ ਤੀਆਂ ਆਈਆਂ, ਪਿੱਪਲਾਂ ਦੇ ਸੰਗ ਪੀਂਘਾਂ ਪਾਈਆਂ, ਇਕੱਠੀਆਂ ਹੋ ਨਣਦਾਂ ਭਰਜਾਈਆਂ। ਹਾਂ, ਇੱਕ ਦੂਜੀ ਨੂੰ ਕਹਿੰਦੀ ਨੀ ਆ ਜਾ ਭਾਬੀ, ਹਾਏ ਹਾਏ ਆ ਜਾ ਭਾਬੀ ਝੂਟ ਲੈ, ਨੀ ਆ ਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਲੈਂਦੀ। ਜਾਵੇ ਜਾ ਪਰਾਂ ਕੰਮ ਦਿਲਿਆ, ਵੇ ਤੈਥੋਂ ਸਾਡਾ ਦਿਲ ਨਹੀਂ ਖਿਲਿਆ। ਜਾਵੇ ਜਾ ਪਰਾਂ ਕੰਮ ਦਿਲਿਆ, ਵੇ ਤੈਥੋਂ ਸਾਡਾ ਦਿਲ ਨਹੀਂ ਖਿਲਿਆ। ਜੇ ਜਾਲਾ ਮੈਨੂੰ ਐਸਾ ਮਿਲਿਆ, ਮੈਂ ਲਾਵਾਂ ਮੂਲ ਨਾ ਲੈਂਦੀ। ਵੇ ਟੇਢੀ ਪਗੜੀ, ਹਾਏ ਹਾਏ ਟੇਢੀ ਪਗੜੀ, ਹਾਏ ਹਾਏ ਟੇਢੀ ਪਗੜੀ ਵਾਲਿਆ, ਵੇ ਸੂਹੇ ਚੀਰੇ ਵਾਲਿਆ, ਮੈਂ ਨਾ ਤੇਰੇ ਰਹਿੰਦੀ। ਧੰਨਵਾਦ।
ਨੂੰ ਤੇਰੇ ਲਈ ਜਿਵੇਂ ਰੱਬ ਨੇ ਬਣਾਇਆ ਲੱਗਦਾ, ਫਿਰ ਕਿਤੇ ਕੁੜੀਆਂ ਵਿੱਚ ਮੈਂ ਬਹਿਨੀ ਆਂ ਜਦ ਤੂੰ ਦਿਸ ਪੈਂਦਾ। ਫਿਰ ਕਿਸੇ ਕੰਮ ਦੀ ਨਾ ਮੈਂ ਰਹਿਨੀ ਆਂ ਜਦ ਤੂੰ ਦਿਸ ਪੈਂਦਾ। ਫਿਰ ਕਿਸੇ ਕੰਮ ਦੀ ਨਾ ਮੈਂ ਰਹਿਨੀ ਆਂ, ਫਿਰ ਕਿਸੇ ਕੰਮ ਦੀ ਨਾ ਮੈਂ ਰਹਿਨੀ ਆਂ ਜਦ ਤੂੰ ਦਿਸ ਪੈਂਦਾ। ਦੇਸਾਂ ਦੇ ਰਾਜੇ ਵਰਗਾ ਅੰਬਰਾਂ ਤੋਂ ਆਇਆ ਲੱਗਦਾ, ਤੈਨੂੰ ਮੇਰੇ ਲਈ ਜਿਵੇਂ ਰੱਬ ਨੇ ਬਣਾਇਆ ਲੱਗਦਾ। ਧੰਨਵਾਦ।
ਜੇ ਅਸੀਂ ਖੁਸ਼, ਬਾਪੂ ਥੋੜਾ ਜਿਹਾ ਉਦਾਸ ਸੀ। ਉਹ ਚੜਾ ਕੇ ਜਦੋਂ ਗਿਆ ਉਹ ਜਹਾਜ਼ ਸੀ, ਕਹਿੰਦਾ ਸੌਖੇ ਨਹੀਂ ਹੁੰਦੇ ਧੀਆਂ ਪੁੱਤ ਤੋਰਨੇ। ਜਦੋਂ ਤੁਰਿਆ ਸੀ ਪਿੰਡੋਂ ਅੱਖੋਂ ਨੀਰ ਚੋ ਗਿਆ। ਕਹਿੰਦਾ ਸੋਹਣੇ ਤਾਂ ਬਥੇਰੇ ਮੈਂ ਦੇਸ਼ ਬਾਹਰਲੇ, ਪਰ ਤੇਰਾ ਸੋਹਣਾ ਪੁੱਤ ਤੇਥੋਂ ਦੂਰ ਹੋ ਗਿਆ। ਕਹਿੰਦਾ ਸੋਹਣੇ ਤਾਂ ਬਥੇਰੇ ਮੈਂ ਦੇਸ਼ ਬਾਹਰਲੇ, ਪਰ ਤੇਰਾ ਸੋਹਣਾ ਪੁੱਤ ਤੇਥੋਂ ਦੂਰ ਹੋ ਗਿਆ। ਚੰਗਾ ਲੱਗਾ ਤਾਂ ਬਈ ਦੱਸੋ, ਅੱਗੇ ਮੈਂ ਪਹਿਲੇ ਲਿਖਾਂ। ਧੰਨਵਾਦ।
ਏ ਰੋਹੀ ਵਾਲੇ ਅੰਬ ਪੱਕ ਗਏ, ਅਸੀਂ ਕਰ ਕਰ ਰਾਖੀਆਂ ਹਾਰੇ। ਆਉਂਦੇ ਡਾਰਾਂ ਬੰਨ ਬੰਨ ਕੇ, ਤੋਤੇ ਲੁੱਕ ਨਾ ਜਾਣ ਹਤਿਆਰੇ। ਐ ਮੈਂ ਤੇਰੇ ਲਈ ਬਚਾ ਕੇ ਰੱਖਦੀ ਵੇ, ਤੇਰੇ ਲਈ ਬਚਾ ਕੇ ਰੱਖਦੀ ਵੇ, ਪੈੜੀ ਗੁੱਤ ਦੀ ਗੁਲਹਿਲ ਚਲਾ ਕੇ। ਕੀ ਲੱਭਾ ਬੇਦਰਦਾ ਵੇ, ਸਾਡੀ ਅੱਲ੍ਹੜਾਂ ਦੀ ਨੀਂਦ ਗਵਾ ਕੇ, ਕੱਢਣਾ ਰੁਮਾਲ ਦੇ ਗਿਆ ਵੇ। Thank you.
ਦੋਸਤੋ, ਅੱਜ ਕੱਲ੍ਹ ਵੈਸੇ ਇੰਨੀ ਇਮਾਨਦਾਰੀ ਰਹਿ ਨਹੀਂ ਗਈ ਵੀ ਉਹ ਵਲੈਤ ਜਾ ਕੇ ਬਹਿ ਕੇ ਤੇ ਉਹ ਕੱਲਾ ਰੁਮਾਲ ਹੀ ਕੱਢੀ ਜਾਂਦੀ ਹੈ। ਨਹੀਂ, ਸਹੀ ਗੱਲ ਆ, ਨਹੀਂ ਗੱਲ ਸਹੀ ਹੈ ਜੀ। ਹਾਂ, ਤੇ।
ਮੈਂ ਨਹੀਂ ਬੋਲਣਾ। ਤੇ ਮੈਂ ਪਿਛਲੀ ਵਾਰ ਪਹਿਲੀ ਵਾਰ ਆਇਆ ਸੀ ਤੇ ਉੱਥੇ ਲਿਖਿਆ ਸੀ ਘੁਮੱਕੜ ਮਿਲਣੀ ਤੇ ਪੁਆਧੀ ਚ। ਤੇ ਮੈਂ ਪਿਛਲੀ ਵਾਰ ਵਾਲੇ ਕਿੰਨੇ ਕਿੰਨੇ ਪਹਿਲਾਂ ਇਹ ਦੱਸ ਦਿਓ। ਕਾਫੀ ਨੇ ਨਵੇਂ, ਫਿਰ ਉਹ ਸੁਣਾ ਦਿੰਦਾ ਮੈਂ। ਵੈਸੇ ਵੀ ਇਸ ਵਾਰ ਲਈ ਵੀ ਲਿਖਿਆ, ਪਰ ਉਹ ਉਹਨਾਂ ਨੂੰ ਸਮਝ ਆਊਗਾ ਜਿਨ੍ਹਾਂ ਨੇ ਘੁਮੱਕੜਨਾਮਾ ਮੈਗਜ਼ੀਨ ਪੜ੍ਹਿਆ। ਜੇ ਵਧੀਆ ਲੱਗਿਆ ਤਾਂ ਮੈਂ ਦੋਨੋਂ ਸੁਣਾ ਦੂੰਗਾ। ਚਲੋ ਮੈਂ ਪਹਿਲਾਂ ਸੁਣਾਉਣਾ। ਥਾਂ ਥਾਂ ਤੇ ਇਕੱਠੇ ਹੋ ਰਹੇ ਜੰਗਲਾਂ ਮਾ ਅੱਜ ਘੁਮੱਕੜ, ਕਾ ਫੋਨ ਪਾ ਬਹੁਤ ਬਾਤਾਂ ਹੋ ਲੀਆਂ, ਅੱਜ ਮਿਲਕਾ ਮਾਰੇਂਗੇ ਜੱਕੜ। ਘਰ ਮਾ ਨੇ ਟਿੱਕਾ ਬੈਠ ਨਾ ਸਕਾਂ, ਘੁੰਮਣੇ ਕਾ ਮਿਲਿਆ ਇਹਨਾਂ ਨੂੰ ਸਰਾਪ। ਜਿੱਥਾ ਜਾਣਾ ਜਾ ਕਾ ਹਟਾਂ, ਚਾਹੇ ਘਰ ਕੇ ਕਿਤਨੇ ਵੀ ਹੋ ਜਾਣ ਖਿਲਾਫ। ਕਾ ਮਿੰਟਾਂ ਮਾ ਫਸਾ ਲਿਆ ਆਪਣੀਆਂ ਬਾਤਾਂ ਵਾਂ, ਜਿਸ ਤਰ੍ਹਾਂ ਬੁਣਾ ਜਾਲ ਕੋਈ ਮੱਕੜ। ਥਾਂ ਥਾਂ ਤੇ ਇਕੱਠੇ ਹੋ ਰਹੇ ਜੰਗਲਾਂ ਮਾ ਅੱਜ ਘੁਮੱਕੜ, ਕਾ ਫੇਸਬੁੱਕ ਵਾ ਬਹੁਤ ਬਾਤਾਂ ਹੋ ਲੀਆਂ, ਅੱਜ ਮਿਲਕਾ ਮਾਰੇਂਗੇ ਜੱਕੜ। ਕਾ ਉਹਨਾਂ ਨੂੰ ਪਤਾ ਲੱਗੂਗਾ। ਇਹਨਾਂ 'ਚ ਕਾਫੀ ਲੇਖਕ ਨੇ ਜਿਹੜੇ ਮੇਰੇ ਤੋਂ ਉਮਰ 'ਚ ਬਹੁਤ ਵੱਡੇ ਨੇ, ਮੈਂ ਉਹਨਾਂ ਨਾਲ ਜੀ ਨਹੀਂ ਲਗਾ ਸਕਿਆ, ਸਿੱਧਾ ਨਾਮ ਲੈਣਾ ਪਿਆ, ਕਿਉਂਕਿ ਜੇ ਮੈਂ ਉਹ ਲਗਾਉਂਦਾ ਤਾਂ ਪੁਆਧੀ ਰਸ ਖਤਮ ਹੋ ਜਾਣਾ ਸੀ। ਬਸ ਸਭ ਦਾ ਨਾਮ ਆਊਗਾ ਜੀ। ਸੋ ਮਾਫ ਕਰਿਓ ਜੀ ਮੇਰੇ ਤੋਂ ਜਿਹੜੇ ਉਮਰ 'ਚ ਵੱਡੇ ਨੇ। ਘੁਮੱਕੜਨਾਮਾ ਮੈਗਜ਼ੀਨ ਤੁਹਾਨੂੰ ਕੁਛ ਇਸ ਤਰ੍ਹਾਂ ਘੁਮਾਵੇਗਾ, ਜਿਹਨੇ ਜਿਹਨੇ ਪੜ੍ਹਿਆ ਗਾਹਾਂ ਵਾਲਾ ਸੌਦਾ ਉਸੇ ਨੂੰ ਸਮਝ ਆਵੇਗਾ। ਕਾ ਸੰਪਾਦਕੀ ਮਾ ਜਿਹਨੇ ਕਰਤੀ ਕਮਾਲ ਅਰ ਮੋਤੀ ਦੀ ਇਹ ਜੜ, ਸਾਰੇ ਉਸ ਨੂੰ ਕਹਾਂ ਘੁਮੱਕੜਾਂ ਦਾ ਪ੍ਰਧਾਨ ਅਨੂਪਗੜ੍ਹ। ਓਰਛੇ ਮਾ ਮੰਡ ਨੇ ਨਾ ਰਹਿਲ ਦਿਆ ਕੋਈ ਓਲਾ, ਚਕਰਾਤੇ ਦਾ ਚੱਕਰ ਕਢਾ ਲਿਆ ਜੀਰੇ ਵਾਲਾ ਝੋਲਾ।
ਸਤਿਕਾਰਯੋਗ ਦੋਸਤੋ, ਤੁਹਾਨੂੰ ਸਭ ਨੂੰ ਜੀ ਆਇਆਂ ਗੁਰਦੀਪ ਸਿੰਘ ਦਾ ਆਦਾਬ, ਨਮਸਕਾਰ, ਸਤਿ ਸ੍ਰੀ ਅਕਾਲ। ਮਾਝਾ, ਮਾਲਵਾ, ਦੁਆਬਾ, ਪੁਆਧ, ਪੰਜਾਬ ਦੇ ਵੱਖਰੇ ਵੱਖਰੇ ਹਿੱਸਿਆਂ ਵਿੱਚੋਂ ਤੁਸੀਂ ਤਸ਼ਰੀਫ ਫਰਮਾ ਹੋਏ ਹੋ। ਵਾਹਿਗੁਰੂ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ। ਛੋਟੀ ਛੋਟੀਆਂ ਦੋ ਗੱਲਾਂ ਕਰਨੀਆਂ। ਸਭ ਤੋਂ ਪਹਿਲਾਂ ਤਾਂ ਪਿਛਲਾ ਅਰਸਾ ਜਿਹੜਾ ਦੁਖਾਂਤ ਜਿਹੜਾ ਬੀਤਿਆ, ਰਾਜਵੀਰ ਜਵੰਦਾ, ਹੋਰ ਬਹੁਤ ਸਾਰੇ ਨੌਜਵਾਨ, ਭੁੱਲਰ ਜੀ, ਪਲੱਸ ਜੋ ਹੜ੍ਹਾਂ ਦੀ ਇੱਕ ਤਸ਼ੱਦਦ ਰਹੀ ਹੈ ਸਾਡੇ ਵਤਨ ਦੇ ਉੱਤੇ, ਵਾਹਿਗੁਰੂ ਸੱਚੇ ਪਾਤਸ਼ਾਹ ਕਰੇ ਕਿ ਮੁੜ ਇਹ ਸਾਡਾ ਜਿਹੜਾ ਸਮਾਜ ਹੱਸਦਾ ਵਸਦਾ ਇਹ ਨਜ਼ਰ ਆਵੇ। ਤੁਸੀਂ ਸਾਰੇ ਖੁਸ਼ ਰਹੋ ਔਰ ਉਹਨਾਂ ਵਾਸਤੇ, ਵਿਛੜੀਆਂ ਰੂਹਾਂ ਵਾਸਤੇ ਅਸੀਂ ਅਰਦਾਸ ਕਰਾਂਗੇ ਕਿ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇ। ਬਹੁਤ ਕੁਝ ਖੋਇਆ ਸੀ ਪਿਛਲੇ ਦਿਨਾਂ ਦੇ ਵਿੱਚ। ਦੂਸਰੀ ਗੱਲ, ਇੰਨਾ ਸੋਹਣਾ ਇਲਾਕਾ ਹੈ ਮਾਲਵਾ, ਇੰਨਾ ਵਿਸ਼ਾਲ ਹੈ। ਮੈਂ ਇੱਥੋਂ ਬੈਠਾ, ਹੁਸ਼ਿਆਰਪੁਰ ਬੈਠਾ ਉਹਨੂੰ ਤਸੱਵਰ ਕਰਦਾ ਕਿ ਇੰਨੇ ਸੋਹਣੇ ਸ਼ਾਇਰ, ਵੱਡੇ ਵੱਡੇ ਲੋਕ, ਬਹੁਤ ਵੱਡੇ ਵੱਡੇ ਗਾਇਕ, ਮੈਂ ਕਿਹਦਾ ਕਿਹਦਾ ਨਾਮ ਲਵਾਂ? ਪਹਿਲਾਂ ਗੁਰਦਾਸ ਮਾਨ ਜੀ ਲਾ ਲਓ, ਹਰਭਜਨ ਹੁਣੀ ਲਾ ਲਓ, ਹਰਭਜਨ ਮਾਨ ਜੀ, ਫਿਰ ਕੁਲਦੀਪ ਮਾਣਕ ਸਾਹਿਬ ਲੈ ਲਓ, ਸਾਰੇ ਦੇ ਸਾਰੇ ਜਿਹਦਾ ਵੀ ਤੁਸੀਂ ਜ਼ਿਕਰ ਕਰੋਗੇ ਉਹ ਸਾਰੇ ਹੀ ਬਹੁਤ ਵੱਡੇ ਨੇ। ਰਹੀ ਗੱਲ ਹੁਸ਼ਿਆਰਪੁਰ ਦੀ, ਹੁਸ਼ਿਆਰਪੁਰ ਦੇ ਵਿੱਚ ਅਸੀਂ ਛੋਟੀ ਜਿਹੀ ਜਗ੍ਹਾ 'ਚ ਬੈਠੇ ਹਾਂ ਜਿੱਥੇ ਇਹ ਹਰਿਆ ਭਰਿਆ ਇਹ ਜਿਹੜਾ ਇਹ ਖੇੜਾ ਵਸਦਾ ਹੈ। ਤੁਹਾਡਾ ਸਭ ਦਾ ਇਸਤਕਬਾਲ ਕਿੰਨਾ ਸੋਹਣਾ ਲੱਗ ਰਿਹਾ ਹੈ ਕਿ ਤੁਸੀਂ ਸਾਰੇ ਦੇਸ਼ ਵਿਦੇਸ਼ ਦੇ ਵਿੱਚੋਂ, ਉਹ ਸਾਰੇ ਆਪਣੇ ਪੂਰੇ ਵਤਨ ਦੇ ਵਿੱਚੋਂ ਇੱਥੋਂ ਤਸ਼ਰੀਫ ਫਰਮਾਏ ਹੋ ਔਰ ਬਹੁਤ ਵਿਦਵਾਨ ਲੋਕ ਨੇ ਉਹਨਾਂ ਦੇ ਵਿੱਚ। ਅਸੀਂ ਇੱਥੋਂ ਬੈਠੇ ਯਾਦ ਕਰੀਦਾ, ਬੇਸ਼ੱਕ ਬੇਸ਼ੱਕ ਸਾਡੀ ਕਦੀ ਕੋਈ ਗੱਲ ਨਹੀਂ ਹੋਈ, ਲੇਕਿਨ ਯਾਦ ਜ਼ਰੂਰ ਕਰੀਦਾ। ਉਹਨਾਂ ਨੂੰ ਸਲਾਮ ਆ, ਸਾਰੇ ਸਾਹਿਤਕਾਰ ਦੋਸਤਾਂ ਨੂੰ, ਸਾਰੇ ਗਾਇਕ ਲੋਕਾਂ ਨੂੰ, ਸਾਰੇ ਸੂਝਵਾਨ ਲੋਕਾਂ ਨੂੰ। ਰਹੀ ਗੱਲ ਗਾਇਕੀ ਦੀ, ਗਾਣਾ ਤਾਂ ਤੁਸੀਂ ਸੁਣਿਆ ਹੋਇਆ ਹੈ। ਮੇਰਾ ਵਿਚਾਰ ਇਸ ਤਰ੍ਹਾਂ ਸੀਗਾ ਕਿ ਜਿਵੇਂ ਕਿ ਮੈਂ ਹੁਣੇ ਗੁਰਚਰਨ ਨੂੰ, I am very thankful to Gurcharan, ਜਿਸ ਨੇ ਮੈਨੂੰ ਇਹ ਕਿਹਾ ਕਿ ਸਰ ਆਪਾਂ ਚੱਲਣਾ ਹੈ। ਮੇਰੇ ਨਾਲ ਮੇਰਾ ਛੋਟਾ ਭਰਾ ਬਲਰਾਜ ਸਾਈਕਲਿਸਟ ਨੇ, ਜਸਵਾਲ ਸਾਹਿਬ ਇਸ ਖੇਤਰ ਦੇ ਮਾਲਕ ਨੇ, ਹੁਣ ਰਿਟਾਇਰ ਹੋ ਗਏ ਨੇ। ਜਿੱਥੇ ਆਪਾਂ ਬੈਠੇ ਹਾਂ ਉਹ ਸਾਰਾ ਇੱਕ ਖੇਤਰ ਜਿਹੜਾ ਇਹਨਾਂ ਦੇ ਅੰਡਰ ਸੀ, ਫੋਰੈਸਟ ਡਿਪਾਰਟਮੈਂਟ ਦੇ ਆਫੀਸਰ ਸਨ। ਔਰ ਇੱਕ ਗੱਲ ਹੋਰ ਮੈਂ ਕਰਾਂਗਾ ਕਿ ਇਹ ਸਾਰਾ ਕੁਝ ਜੋ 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 ਕੁਝ ਤੁਸੀਂ, ਜੋ ਮੈਂ ਦੇਖ ਰਿਹਾ ਆਪਣੀ ਨਿਗਾਹ ਦੇ ਨਾਲ, ਵਾਹਿਗੁਰੂ ਕਰੇ ਕਿ ਇਹ ਵਧਦਾ ਫੁੱਲਦਾ ਚੱਲ ਜਾਏ। ਮੇਰੀ ਮੇਰੀ ਦਿਲੋਂ ਤਮੰਨਾ ਹੈ, ਅਰਦਾਸ ਕਰੂੰਗਾ ਮਹਾਰਾਜ ਦੇ ਕੋਲ ਕਿ ਵਧਦਾ ਚੱਲ ਜਾਏ। ਉਹਦਾ ਕਾਰਨ ਕੀ ਹੈ? ਕਿਉਂਕਿ ਕਦ ਦੇਖੋ ਤੁਸੀਂ ਜਾ ਕੇ ਜੂਨ ਉੱਨੀ ਸੌ ਬਹੱਤਰ ਤਿਹੱਤਰ ਦੇ ਵਿੱਚ ਐਨਵਾਇਰਮੈਂਟ ਦੇ ਉੱਤੇ ਯੂ ਐਸ ਏ ਵੱਲੋਂ ਇੱਕ ਫਰਮਾਨ ਹੋਇਆ ਜਾਂ ਸਾਰੇ ਦੇਸ਼ਾਂ ਨੇ ਮਿਲ ਕੇ ਸ਼ਾਇਦ ਇਸ ਐਨਵਾਇਰਮੈਂਟ ਦੇ ਬਾਰੇ ਸੋਚਿਆ, ਇਸ ਪੋਲਿਊਸ਼ਨ ਦੇ ਬਾਰੇ ਸੋਚਿਆ। ਆਹ ਜਿਹੜੀਆਂ ਵਾਦੀਆਂ ਆਹ ਸਾਰੀਆਂ ਜੋ ਆਪਾਂ ਦੇਖ ਰਹੇ ਹਾਂ ਜਾਂ ਪਿੱਛੇ ਜਾ ਕੇ, ਇਹ ਸਾਰੀਆਂ ਇਸ ਤੋਂ ਰਹਿਤ ਨੇ।
ਰੁੱਖ ਲਾਉਣੇ, ਅਸੀਂ ਆਪਣੇ ਬੱਚਿਆਂ ਨੂੰ ਬਚਾਉਣਾ ਹੈ ਇਹਨਾਂ ਚੀਜ਼ਾਂ ਤੋਂ। ਗੰਦਗੀ ਕਿੰਨੀ ਫੈਲ ਚੁੱਕੀ ਹੈ, ਆਹ ਸਾਰਾ ਕੁਝ ਉਹਦਾ ਹਿੱਸਾ ਹੈ। ਜੇ ਸਾਡਾ ਸਮਾਜ, ਅਸੀਂ ਸਾਰੇ ਭੈਣ ਭਰਾ, ਸਾਰੀਆਂ ਬੇਟੀਆਂ, ਸਾਡੀਆਂ ਮਾਤਾਵਾਂ, ਅਸੀਂ ਇਕੱਠੇ ਹੋ ਕੇ ਬੈਠਾਂਗੇ ਤਾਂ ਇੱਕ ਹੋਰ ਨਵੇਂ ਜਿਹੜਾ ਸਮਾਜ ਦੀ ਸਿਰਜਣਾ ਹੋ ਸਕਦੀ ਹੈ, ਉਹ ਖੂਬਸੂਰਤ ਬਣ ਸਕਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਇੱਕ ਹੱਸਦਾ ਵਸਦਾ ਜਿਹੜਾ ਆ ਉਹ ਦੇ ਛੱਡ ਕੇ ਜਾਵਾਂਗੇ। ਮੇਰੀ ਬੜੀ ਤਮੰਨਾ ਹੈ, ਬਹੁਤ ਸਾਰੀਆਂ ਗੱਲਾਂ ਕਰਨੇ ਨੂੰ ਦਿਲ ਕਰਦਾ ਸੀ ਔਰ ਬਹੁਤ ਸਾਰੇ ਸਲੋਗਨ ਵੀ ਮਤਲਬ ਬਣੇ ਹੋਏ ਨੇ, ਜਿਵੇਂ ਕਿ ਨਾ ਇੱਕ ਕਹਾਵਤਾਂ ਬਣੀਆਂ ਹੋਈਆਂ ਨੇ ਪੋਲਿਊਸ਼ਨ ਦੇ ਉੱਤੇ। ਮਾਈਕ ਥੋੜਾ ਜਿਹਾ ਵਿਸਲ ਘੱਟ ਕਰ ਦਿਓ, ਬੇਸ ਥੋੜਾ ਜਿਹਾ ਵਧਾ ਦਿਓ ਛੋਟੇ ਭਾਈ। ਗਾਣਾ ਤਾਂ ਆਵਾਜ਼ਾਂ ਤਾਂ ਉਧਰ ਹੀ ਨੇ। ਅੰਮ੍ਰਿਤਸਰ ਲੈ ਲਓ, ਪੂਰਨ ਚੰਦ ਵਡਾਲੀ ਜੀ ਵਰਗਾ ਕਿਨ ਗਾਣਾ ਕੋਈ ਨਹੀਂ ਗਾ ਸਕਦਾ, ਮਾਫ ਕਰਨਾ, ਐਸਾ ਕੰਠ ਹੈ ਉਹਨਾਂ ਦਾ। ਉਹਨਾਂ ਦਾ ਸਾਰਾ ਪਰਿਵਾਰ ਬਹੁਤ ਅੱਛਾ ਗਾਉਂਦਾ। ਰਫੀ ਸਾਹਿਬ ਉਧਰ ਹੋਏ ਨੇ। ਗੁਰੂ ਸਾਹਿਬ ਦੀ ਕਿਰਪਾ ਆ। ਦਰਬਾਰ ਸਾਹਿਬ ਜਿੱਥੇ ਬਾਬਾ ਨਾਨਕ ਜੀ ਦੇ ਇਸ ਧਰਤੀ ਤੇ ਕਿੰਨੇ ਮੁਕੱਦਸ ਸਾਡਾ ਅਦਾਰਾ ਹੈ ਜਿਹੜਾ, ਜਿੱਥੇ ਬਾਬਾ ਜੀ ਦੇ ਚਰਨ ਛੋਹ ਧਰਤੀ ਸਾਰੇ ਸਾਰੇ ਪੰਜਾਬ ਦੀ। ਮੈਂ ਹਮੇਸ਼ਾ ਇਹ ਦੁਆ ਕਰਦਾ ਮਾਲਿਕ ਦੇ ਅੱਗੇ, ਹੇ ਸੱਚੇ ਪਾਤਸ਼ਾਹ, ਜਿਹੜੀਆਂ ਦੁੱਖ ਦੀਆਂ ਘੜੀਆਂ ਉਹ ਕਦੇ ਵੀ ਨਾ ਆਉਣ ਸਾਡੇ ਪਰਿਵਾਰਾਂ ਤੇ, ਪੂਰੀ ਦੁਨੀਆ ਤੇ ਨਾ ਆਉਣ। ਅਸੀਂ ਚਾਹੁੰਦੇ ਨਹੀਂ। ਸੰਗੀਤ, ਸੰਗੀਤਕਾਰ, ਸੰਗੀਤ ਦੇ ਵਿੱਚ ਰਹਿਣ ਵਾਲੇ, ਸੰਗੀਤ ਨਾਲ ਜੁੜਨ ਵਾਲੇ ਹਰ ਇੱਕ ਸ਼ਖਸ ਜਿਹੜਾ ਹੈ ਉਹ ਦੁਆ ਕਰਦਾ ਮਾਲਿਕ ਦੇ ਕੋਲ, ਹੇ ਮਾਲਕਾ ਲੜਾਈ ਨਹੀਂ ਚਾਹੀਦੀ ਯਾਰ, ਸ਼ਾਂਤ ਵਾਤਾਵਰਨ ਚਾਹੀਦਾ। ਕਿ ਸੁਰ ਬਿਖਰ ਜਾਂਦੇ ਨੇ, ਔੜਦਾ ਨਹੀਂ ਕੁਛ ਵੀ, ਸੂਝਦਾ ਨਹੀਂ ਕੁਛ ਵੀ, ਤੁਸੀਂ ਕੁਛ ਨਹੀਂ ਲਿਖ ਸਕਦੇ। ਰਹੀ ਗੱਲ ਮੇਰੀ ਅੱਜ ਦੀ ਤਮੰਨਾ ਹੈ ਕਿ ਬਲਿਹਾਰੇ ਜਾਵਾਂ ਉਸ ਕੁਦਰਤ ਦੇ ਜਿਹਨੇ ਸਾਰੀ ਸ੍ਰਿਸ਼ਟੀ ਜਿਹੜੀ ਰਚੀ ਹੈ, ਕਿ ਆਪਾਂ ਗੁਰੂ ਸਾਹਿਬ ਦੇ ਸ਼ਬਦ ਨੂੰ ਲੈ ਕੇ ਸਾਰੇ ਇੱਕ ਵੀਡੀਓ ਬਣਾ ਲਏ। ਸ਼ਬਦ ਮੈਂ ਘਰੋਂ ਗਾ ਕੇ ਲੈ ਆਇਆ ਆਪ। ਦੇਖੋ ਵਾਜਬ ਨਹੀਂ ਸੀ ਹਾਰਮੋਨੀਅਮ ਚੱਕ ਕੇ ਤੁਸੀਂ ਲਿਆ ਕੇ ਬੈਠ ਕੇ ਗਾਓ, ਉਹ ਇਕੱਲਾ ਬੰਦਾ ਅੱਛਾ ਨਹੀਂ ਲੱਗਦਾ। ਇੱਕ ਮੇਰੀ ਤਮੰਨਾ ਆ, ਮੈਂ ਤੁਹਾਨੂੰ ਬੇਨਤੀ ਕਰੂੰਗਾ ਜਦੋਂ ਵੀ ਮਰਜ਼ੀ, ਜਦੋਂ ਤੁਹਾਡਾ ਦਿਲ ਕਰਦਾ, ਇਸ ਤਰ੍ਹਾਂ ਜਿਹੜੀ ਤੁਸੀਂ ਇਸ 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 ਗਰੁੱਪ ਦਾ ਨਾਮ ਰੱਖਿਆ ਹੋਇਆ ਘੁਮੱਕੜ ਗਰੁੱਪ, ਜਦੋਂ ਵੀ ਤੁਸੀਂ ਮੈਨੂੰ ਹੁਕਮ ਕਰੋਗੇ ਦੋ ਤਿੰਨ ਚਾਰ ਘੰਟੇ ਦੀ ਸਿਟਿੰਗ ਰੱਖੋ ਜਿਹਦੇ ਵਿੱਚ ਗਜ਼ਲਾਂ, ਗੀਤ, ਨਜ਼ਮਾਂ, ਸ਼ਬਦ, ਭਜਨ ਸਾਰਾ ਕੁਝ ਉਹਦੇ ਵਿੱਚ ਬਿਆਨ ਕੀਤਾ ਜਾ ਸਕਦਾ, ਗਾਇਆ ਜਾ ਸਕਦਾ ਹੈ। ਇਕੱਲਾ ਗਾ ਕੇ ਹਾਰਮੋਨੀਅਮ ਦੇ ਨਾਲ ਦੋ ਬੰਦੇ ਮਤਲਬ ਜਿਸ ਤਰ੍ਹਾਂ ਦਾਦ ਦੇ ਦੇਣਗੇ ਉਹਨਾਂ ਗੱਲ ਨਹੀਂ ਬਣਦੀ, ਕਿਉਂਕਿ ਗਾਇਕ ਜਿਹੜਾ ਹੈ ਉਹਨੂੰ ਫਿਰ ਉਸ ਤਰ੍ਹਾਂ ਦਾ ਮਾਹੌਲ, ਮਾਕੂਲ ਮਾਹੌਲ ਚਾਹੀਦਾ। ਇਹ ਮੈਨੂੰ ਬੱਚਿਆਂ ਨੇ ਕਿਹਾ, ਮੈਂ ਕਿਹਾ ਪੁੱਤਰ ਮੈਨੂੰ ਕਹਿਓ ਨਾ, ਮੈਨੂੰ ਮਜਬੂਰ ਨਾ ਕਰਿਓ, ਮੈਂ ਟਰੈਕ ਬਣਾ ਕੇ ਲਿਆਵਾਂ ਘਰੋਂ, ਮੈਂ ਘਰੋਂ ਸਾਰਾ ਰਿਕਾਰਡ ਕਰਕੇ ਲਿਆਇਆ। ਮੈਂ ਗਜ਼ਲ ਵੀ ਗਜ਼ਲ ਵੀ ਤੁਹਾਨੂੰ ਸੁਣਾ ਦਿੰਦਾ, ਉਰਦੂ ਜਿਹੜੇ ਸੁਣਨੇ ਵਾਲੇ ਨੇ ਉਹ ਉਰਦੂ ਗਾ ਸਕਦੇ ਨੇ। ਇੰਸਟਰੂਮੈਂਟਲ ਮਿਊਜ਼ਿਕ ਹੈ, ਇੰਸਟਰੂਮੈਂਟਲ ਮਿਊਜ਼ਿਕ ਮੈਂ ਤੁਹਾਨੂੰ ਸੁਣਾ ਸਕਦਾ। ਬਹੁਤ ਸਾਰੇ ਇੰਸਟਰੂਮੈਂਟਲ ਇੱਦਾਂ ਦੇ ਨੇ ਜਿਹੜੇ ਕਿ ਸਾਡੇ ਸਮਾਜ ਦੇ ਵਿੱਚੋਂ ਗਾਇਬ ਹੋ ਗਏ ਨੇ, ਉਹ ਸਾਡੇ ਸਾਡੀ ਜਨਰੇਸ਼ਨ ਨੂੰ ਪਤਾ ਹੀ ਨਹੀਂ ਹੈ। ਮੇਰਾ ਖਿਆਲ ਹੈ ਕਿ ਸਾਡੀ ਏਜ ਦੇ ਬੰਦਿਆਂ ਨੂੰ ਵੀ ਨਹੀਂ ਪਤਾ, ਜਿਨ੍ਹਾਂ ਦੇ ਵਿੱਚੋਂ ਹਵਾਈਨ ਗਿਟਾਰ ਇੱਕ ਚੀਜ਼ ਹੈ, ਬਿਲਕੁਲ ਉਹ ਜਿਹੜਾ ਕਿ ਬੜਾ ਮੁਸ਼ਕਲ ਇੰਸਟਰੂਮੈਂਟ ਹੈ, ਬਿਲਕੁਲ ਜਿਸ ਤਰ੍ਹਾਂ ਇਨਸਾਨ ਗੱਲਾਂ ਕਰਦਾ ਇੱਦਾਂ ਗੱਲਾਂ ਕਰ ਲੈਂਦੇ।
ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨਾ, ਉਹ ਆਪਣੇ ਬੱਚਿਆਂ ਨੂੰ, ਆਪਣੇ ਨੌਜਵਾਨ ਪੀੜ੍ਹੀ ਨੂੰ ਅਸੀਂ ਉਹ ਛੱਡ ਕੇ ਜਾਣੀ ਹੈ। ਸੋ ਇੱਕ ਵਾਰੀ ਫਿਰ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਬੜੀ ਰੂਹ ਖੁਸ਼ ਹੋਈ ਹੈ ਕਿ ਸਾਡੇ ਸਾਰੇ ਪਰਿਵਾਰ, ਸਾਡੇ ਬੱਚੇ, ਸਾਡੀਆਂ ਭੈਣਾਂ ਇਹ ਸਾਡੇ ਇਕੱਠੇ ਹੋ ਕੇ ਆਏ ਨੇ, ਛੋਟੇ ਛੋਟੇ ਬੱਚੇ ਆਏ ਨੇ। ਇਹਨਾਂ ਸਭ ਦਾ ਹੀ ਬਹੁਤ ਬਹੁਤ ਧੰਨਵਾਦ। ਨਹੀਂ, ਕੋਈ ਗੱਲ ਨਹੀਂ, ਬਹੁਤ ਕੁਝ ਸਿੱਖਣ ਨੂੰ ਮਿਲਦਾ। ਤੁਸੀਂ ਅੱਛਾ ਪ੍ਰੋਨੰਸੀਏਸ਼ਨ ਜਿਹੜਾ, ਅੱਛੀ ਸ਼ਬਦਾਵਲੀ ਜਿਹੜੀ ਹੈ, ਇੱਕ ਦੂਸਰੇ ਨਾਲ ਬੈਠ ਕੇ ਸਾਂਝਾਂ ਸਾਂਝਾਂ ਦੇ ਨਾਲ ਸਾਰਾ ਕੁਝ ਹੁੰਦਾ, ਬਿਨਾਂ ਸਾਂਝ ਤੋਂ ਕੁਝ ਨਹੀਂ ਹੁੰਦਾ, ਸਮਾਜ ਦੀ ਸਿਰਜਣਾ ਹੀ ਨਹੀਂ ਹੋ ਸਕਦੀ, ਹੈ ਨਾ ਜੀ। ਸੋ ਮੈਂ ਕਹਿੰਦਾ ਕਿ ਇੱਕ ਵੀਡੀਓ ਜਿਹੜਾ ਹੈ ਨਾ ਕਿ ਤੁਸੀਂ ਗੁਰੂ ਪਾਤਸ਼ਾਹ ਜੀ ਦਾ, ਪਹਿਲੀ ਪਾਤਸ਼ਾਹ ਜੀ ਦਾ ਸ਼ਬਦ ਤਾਂ ਤੁਸੀਂ ਸਾਰਿਆਂ ਨੇ ਉਹ ਸੁਣਿਆ ਗੁਰਦੁਆਰਾ ਸਾਹਿਬ ਦੀ, ਵੈਸੇ ਵੀ ਤੁਸੀਂ ਗੁਣਗੁਣਾਉਂਦੇ ਹੋ ਜਾਂ ਤੁਸੀਂ ਗਾਉਂਦੇ ਹੋ ਜਾਂ ਆਪ ਕੀਰਤਨ ਦੇ ਵਿੱਚ ਗਾਉਂਦੇ ਹੋਵੋਗੇ, ਹੈ ਨਾ, ਬਲਿਹਾਰੀ ਕੁਦਰਤ ਵਸਿਆ, ਉਹ ਮੈਂ ਟਰੈਕ ਚਲਾਉਣਾ, ਉਹਦੇ ਨਾਲ ਇੱਕ ਵੀਡੀਓ ਬਣਾ ਲਓ ਬਲਰਾਜ, ਹੈ ਨਾ ਜੀ। ਉਹ ਵੀਡੀਓ ਜਿਹੜੀ ਹੈ ਨਾ ਤੁਹਾਡੇ ਸਾਰਿਆਂ ਦੇ ਕੰਮ ਆਏ, ਅੱਛਾ ਲੱਗੇਗਾ ਔਰ ਉਹ ਸੱਚੇ ਪਾਤਸ਼ਾਹ ਨੂੰ ਇੱਕ ਸਮਝ ਲਓ ਵੀ ਉਹ ਅਰਦਾਸ ਵੀ ਹੋ ਜਾਏਗੀ ਉਹਨਾਂ ਦੇ ਨਾਲ ਟਰੈਕ ਪਰ। ਪਲੀਜ਼। ਵਸਿਆ ਗਾਓ ਸਾਡੇ ਨਾਲ, ਵਧੀਆ ਆਵਾਜ਼ ਦੇ ਦਿਓ।
ਕੁਦਰਤ ਵਸਿਆ, ਬਲਿਹਾਰੀ ਕੁਦਰਤ ਵਸਿਆ।
ਪਿਆਰ ਵਾਲੀ ਹੱਦ ਲੰਘ ਲੈ, ਝੱਲਾ ਹੋ ਕੇ ਜੇ ਤੂੰ ਪਿਆਰ ਵਾਲੀ ਹੱਦ ਲੰਘ ਲੈ, ਹੱਥੀਂ ਆਪਣੇ ਤੂੰ ਖੂਨ ਨਾਲ ਹੱਥ ਰੰਗ ਲੈ, ਜੇ ਤੂੰ ਅੱਕ ਕੇ ਵਿਛੋੜੇ ਕੋਲੋਂ ਮੌਤ ਮੰਗ ਲੈ, ਮੌਤ ਆਉਣ ਵੀ ਨਹੀਂ ਦੇਣੀ ਤੇ ਬੱਚਿਓ ਜੀਂਦਾ ਰਹਿਣ ਵੀ ਨਹੀਂ ਦੇਣਾ। ਇਸ਼ਕ ਆਖਦਾ ਏ ਤੇਰਾ ਕੱਖ ਰਹਿਣ ਵੀ ਨਹੀਂ ਦੇਣਾ। ਤੈਨੂੰ ਇੱਕ ਇੱਕ ਪਲ ਲੰਮੇ ਪੋਹ ਲੱਗਣੇ, ਇੱਕ ਇੱਕ ਪਲ ਲੰਮੇ ਪੋਹ ਲੱਗਣੇ, ਉਹ ਕਦੀ ਜੇਠ ਦੇ ਮਹੀਨੇ ਵਾਂਗੂ ਪੋਹ ਲੱਗਣੇ। ਅਸੀਂ ਦੇਖਿਆ ਨਹੀਂ ਕਈ ਬੇਨਵਾ ਹੁੰਦੇ ਆ, ਜਿੱਦਾਂ ਕਿ ਮਸਤ ਲੋਕ ਜਿਹਨੂੰ ਆਪਾਂ ਬੋਲਦੇ ਹਾਂ, ਗਰਮੀਆਂ ਨੂੰ ਉਹਨਾਂ ਨੇ ਸੂਟ ਵੀ ਪਾਇਆ ਹੁੰਦਾ ਤੇ ਉੱਤੇ ਰਜਾਈ ਵੀ ਲਈ ਹੁੰਦੀ, ਸਰਦੀਆਂ ਨੂੰ ਨੰਗੇ ਤੁਰੇ ਹੁੰਦੇ, ਪੈਰ ਉਹਨਾਂ ਦੇ ਨੰਗੇ ਹੁੰਦੇ। ਇਹ ਜਿਹੜੇ ਮਿਸਰੇ ਆ, ਇਹ ਉਹਨਾਂ ਦੀ ਉਹਨਾਂ ਦੇ ਵੱਲੋਂ ਦੇਖ ਕੇ ਮੈਨੂੰ ਇਹ ਆਮਦ ਆਈ ਤਾਂ ਮੈਂ ਲਿਖੀ। ਤੈਨੂੰ ਇੱਕ ਇੱਕ ਪਲ ਲੰਮੇ ਪੋਹ ਲੱਗਣੇ, ਕਦੀ ਜੇਠ ਦੇ ਮਹੀਨੇ ਵਾਂਗੂ ਪੋਹ ਲੱਗਣੇ, ਰਾਤਾਂ ਕਾਲੀਆਂ ਦੇ ਡੰਗ ਤੈਨੂੰ ਉਹ ਲੱਗਣੇ ਕਿ ਸਹਿਣ ਜੋਗਾ ਵੀ ਤਸੀਹਾ ਤੈਨੂੰ ਸਹਿਣ ਨਹੀਂ ਦੇਣਾ। ਇਸ਼ਕ ਆਖਦਾ ਏ ਤੇਰਾ ਕੱਖ ਰਹਿਣ ਵੀ ਨਹੀਂ ਦੇਣਾ। ਆਪੋ ਆਪਣਾ ਨਸੀਬ ਹੁੰਦਾ, ਆਪੋ ਆਪਣਾ ਨਸੀਬ ਹੁੰਦਾ ਸੱਜਣਾ ਜੁਦਾ, ਇਸ਼ਕ ਜ਼ਰਰੇ ਜ਼ਰਰੇ ਵਿੱਚ ਵੇ ਨਾ ਕਿਸੇ ਤੋਂ ਜੁਦਾ। ਕੀੜੀਆਂ ਗਾਢੇ ਦੇ ਵਿੱਚ ਵੀ ਹੈ। ਆਪੋ ਆਪਣਾ ਨਸੀਬ ਹੁੰਦਾ ਸੱਜਣਾ ਜੁਦਾ, ਇਸ਼ਕ ਜ਼ਰਰੇ ਜ਼ਰਰੇ ਵਿੱਚ ਵੇ ਨਾ ਕਿਸੇ ਤੋਂ ਜੁਦਾ। ਓਏ ਸਭ ਡਰਦੇ ਖੁਦਾ ਤੋਂ, ਇਹ ਤੋਂ ਡਰਦਾ ਖੁਦਾ, ਇਹਨੇ ਝੱਲਿਆ ਕੁੱਲੀ ਤੇ ਕੱਖ ਰਹਿਣ ਵੀ ਨੀ ਦੇਣਾ। ਇਸ਼ਕ ਆਖਦਾ ਏ ਤੇਰਾ ਕੱਖ ਰਹਿਣ ਵੀ ਨੀ ਦੇਣਾ, ਚੁੱਪ ਰਹਿਣ ਵੀ ਨੀ ਦੇਣਾ ਤੇ ਕੁਝ ਕਹਿਣ ਵੀ ਨੀ ਦੇਣਾ। ਇਸ਼ਕ ਆਖਦਾ ਏ ਤੇਰਾ ਕੱਖ ਰਹਿਣ ਵੀ ਨੀ ਦੇਣਾ।
ਸਮਾਂ ਕਿੰਨਾ ਹੋ ਗਿਆ? ਹਾਂ, ਸਮਾਂ ਦੱਸੋ। ਨੌ ਬੱਤੀ, ਨੌ ਵੱਜ ਕੇ ਬੱਤੀ ਮਿੰਟਾਂ ਦਾ ਟਾਈਮ ਹੋ ਗਿਆ ਬਈ, ਤੇ ਜੰਗਲ 'ਚ ਸੈਰ ਕਰਨ ਜਾਣਾ ਖੂਹ ਵਾਲੇ ਕਹਿੰਦੇ। ਹਾਂ, ਤੇ ਨਾਲ ਸਿਆਣੇ ਬੰਦੇ ਵੀ ਲੈ ਲਏ ਭਾਈ ਬਿੱਟੂ ਹੋਰੇ। ਆਇਆ ਦਲਵੀਰ। ਏਰੀਆ ਦਾ ਖਤਰੇ ਵਾਲੇ ਹੀ ਆ ਬਾਈ ਰਾਤ ਨੂੰ ਇਹ ਹੈਂ। ਹਾਂਜੀ, ਕੰਮ ਹਾਂ ਉਹੀ ਗੱਲ ਆ, ਖਤਰੇ ਵਾਲਾ ਹੀ ਆ। ਤੇ ਪਰ ਭਾਈ ਇੱਧਰ ਰੰਗ ਬੰਨੇ ਹੋਇਆ ਗਾਹਾਂ ਭਾਈ ਸੁਖਪ੍ਰੀਤ ਆਰਟਿਸਟ ਹੋਰਾਂ ਨੇ, ਤੇ ਉਹਨਾਂ ਕੋਲੇ ਗੇੜਾ ਮਾਰ ਕੇ ਆਉਂਦੇ। ਅੱਗੇ ਬੋਨ ਫਾਇਰ ਕੀਤੀ ਹੋਈ ਆ ਇੱਧਰ, ਅ ਧੂਣੀ ਲਾਈ ਹੋਈ ਆ, ਇਹੀ ਕੰਮ ਹੀ ਆ, ਨੇੜੇ ਹੀ ਆ, ਬੋਲੀ ਜਾਂਦੇ ਆ ਇੱਥੇ। ਲਵੀ ਆ। ਜੈ ਸੰਤਾਂ ਦੀ। ਆ ਗਈ ਜੀ।
ਕੋਈ ਨਹੀਂ, ਥੱਲੇ ਬਹਿ ਜਾਂਦੇ ਆਪਾਂ। ਪੈਂਦਾ ਸੀ ਕੰਨ ਮੇਰੇ ਮੈਨੂੰ ਤਾਂ ਨਹੀਂ ਪੈਂਦਾ। ਇਹ ਤੇ ਇਹਨਾਂ ਦੀ ਲੱਕੜ ਆ, ਹੁਣ ਮੈਂ ਕਿਹਾ ਉਹ ਦੂਜੀ ਆ।
ਲਾਈਟ ਬੰਦ ਕਰੋ।
ਉਹ ਜਿਹਾ ਕੰਮ ਬੰਦ ਪਹਾੜਾਂ 'ਚ ਤਾਂ ਜਮਾ ਹੀ ਨਹੀਂ ਹੋ ਸਕਦਾ, ਚਾਹ ਚੱਤੋ ਪੈਰ ਹੀ।
ਆ ਗਈ ਬਈ। ਅੱਛਾ, ਇਹ ਇਹ ਨਹੀਂ ਆਇਆ। ਆ ਫੜੇ ਹਰਦੀਪ ਬਈ। ਉਹ ਤਾਂ ਹਾਂ, ਉਹ ਕੌਫੀ ਨਹੀਂ ਹੈਗੀ, ਕੋਈ ਕੌਫੀ ਨਹੀਂ ਹੈਗੀ। ਠੀਕ ਹੈ, ਖੋਲਦੇ ਆ।
ਉਹਨਾਂ ਦਾ ਫੇਵਰੇਟ ਏਰੀਆ ਹੀ ਸਪੀਤੀ ਸੀ। ਉਹਨਾਂ ਨੇ ਕਿਤਾਬਾਂ, ਉਹਨਾਂ ਦੀ ਕਿਤਾਬ ਆ ਸਪੀਤੀ ਕੀ ਪਰੀ ਕਹਾਣੀਆਂ, ਉਹਨਾਂ ਨੇ ਅਨੁਵਾਦ ਕੀਤੀ ਹੈ ਹਿੰਦੀ 'ਚ।
ਅੱਛਾ ਅੱਛਾ।
ਹਾਂਜੀ, ਤੇ ਫਿਰ ਉਹਨਾਂ ਨੇ ਮੈਨੂੰ ਉਦੋਂ ਦੀ ਪੂਰੀ ਬੁੱਕ ਦਿੱਤੀ, ਇੰਨੀ ਮੋਟੀ ਬਲੈਕ ਐਂਡ ਵਾਈਟ ਫੋਟੋਆਂ ਨਾਲ ਭਰੀ ਹੋਈ, ਤੇ ਸਾਰਾ ਉਹਨਾਂ ਦਾ ਸਪੀਤੀ ਦਾ ਦੋ ਸਾਲ ਦਾ ਡੀਸੀ ਪੁੜਾ।
ਉਹ ਫੋਟੋ ਉਹਨਾਂ ਨੇ ਆਪ ਖਿੱਚੀਆਂ ਹੋਈਆਂ?
ਆਪ ਖਿੱਚੀਆਂ, ਸਾਰੀ ਬੁੱਕ ਬਣਾ ਲਈ ਉਹਨਾਂ ਨੇ। ਹੁਣ ਤਾਂ ਨਹੀਂ ਰਹੇ, ਚੜ੍ਹਾਈ ਕਰਕੇ, ਪਰ ਉਹ ਸਪੀਤੀ ਨੂੰ ਇੰਨਾ ਪਿਆਰ ਕਰਦੇ ਸੀ, ਕਹਿੰਦੇ ਮੈਂ ਸਵਿਟਜ਼ਰਲੈਂਡ ਜਾਂਦਾ ਕੁੜੀ ਕੋਲੇ, ਅਮਰੀਕਾ ਜਾਂਦਾ।
ਹੂੰ ਹੂੰ ਹੂੰ। ਉਹ ਕਿਤਾਬ ਪਈ ਆ ਆਪਣੇ ਕੋਲੇ?
ਮੈਂ ਹਾਂਜੀ, ਕੋਈ ਨਹੀਂ।
ਜਦੋਂ ਮੈਂ ਆਇਆ ਦੇਖਾਂਗਾ। ਹੂੰ
ਉਹਨਾਂ ਦੀ ਤਿੰਨ ਕੁੜੀਆਂ ਸੀ, ਨਰਮਦਾ, ਕਵੇਰੀ, ਗੌਰੀ, ਤਿੰਨੇ ਦਰਿਆਵਾਂ ਦੇ ਨਾਂ ਰੱਖੇ ਸੀ ਉਹਨਾਂ ਨੇ, ਇੱਕ ਸਵਿਟਜ਼ਰਲੈਂਡ, ਇੱਕ ਅਮਰੀਕਾ।
ਹੂੰ ਹੂੰ ਹੂੰ
ਤੇ ਉਹ ਕਹਿੰਦੇ ਮੇਰਾ ਉੱਥੇ ਨਹੀਂ ਇੰਨਾ ਜੀ ਲੱਗਦਾ ਹਜੇ ਵੀ, ਮੈਂ ਸਾਨੂੰ ਦਿਨ ਰਾਤ ਸਪੀਤੀ ਯਾਦ ਆਉਂਦਾ, ਜਦੋਂ ਵੀ ਜਾਣਾ ਜੀ ਕਰਨਾ ਸਪੀਤੀ ਚੱਲ ਜਾਣਾ ਉਹਨਾਂ ਨੇ।
ਹੂੰ ਹੂੰ।
ਹਾਂਜੀ, ਟਿਕਾਣਾ ਸੋਹਣਾ ਸੋਹਣਾ ਜੀ ਲੱਗੂ, ਤੜਕੇ ਉੱਠ ਕੇ ਕਿੰਨਾ ਸੋਹਣਾ ਲੱਗੂ ਨਾ ਇਸ ਥਾਂ ਤੇ।
ਚੜੇ ਬਾਕੀ ਟਾਂ ਲੈਣ ਮੁਸਾਫਰ, ਮੈਂ ਸਿਗਨਲ ਹੋਇਆ ਵਾ ਗਾਰਡ ਬਿਸਲਾ ਪ੍ਰਾਪ ਜਾਵੇ। ਜਗ ਜੰਕਸ਼ਨ ਰੇਲਾਂ ਦਾ ਗੱਡੀ ਇੱਕ ਆਵੇ ਇੱਕ ਜਾਵੇ। ਜਗ ਜੰਕਸ਼ਨ ਰੇਲਾਂ ਦਾ ਗੱਡੀ ਇੱਕ ਆਵੇ ਇੱਕ ਜਾਵੇ।
ਘਰ ਨੂੰ ਨੇ ਸਾਂਭ ਲਿਆ,
ਘਰ ਨੂੰ ਨੇ ਸਾਂਭ ਲਿਆ, ਤੁਰ ਗਈ ਧੀ ਚਾੜ ਕੇ ਪੱਲੇ। ਪੋਤੇ ਨੇ ਜਨਮ ਲਿਆ, ਬਾਬਾ ਸਿਵਿਆਂ ਦੇ ਵੱਲ ਚੱਲੇ। ਪੋਤੇ ਨੇ ਜਨਮ ਲਿਆ, ਬਾਬਾ ਸਿਵਿਆਂ ਦੇ ਵੱਲ ਚੱਲੇ। ਕਿਤੇ ਜ਼ੋਰ ਮਕਾਨਾਂ ਦਾ, ਇਧਰੇ ਹਨਿਆਂ
ਤੇ ਮਕਲਾਵੇ।
ਜਗ ਜੰਕਸ਼ਨ ਰੇਲਾਂ ਦਾ ਗੱਡੀ ਇੱਕ ਆਵੇ ਇੱਕ ਜਾਵੇ। ਜਗ ਜੰਕਸ਼ਨ ਰੇਲਾਂ ਦਾ ਗੱਡੀ ਇੱਕ ਆਵੇ ਇੱਕ ਜਾਵੇ।
ਰਫਤਾਰ ਜ਼ਮਾਨੇ ਦੀ ਕਰਿਆ ਤੇਜ਼ ਨਾ ਹੋਵੇ ਢਿੱਲੀ।
ਰਫਤਾਰ ਜ਼ਮਾਨੇ ਦੀ ਕਰਿਆ ਤੇਜ਼ ਨਾ ਹੋਵੇ ਢਿੱਲੀ। ਲੱਖ ਰਾਜੇ ਫੈ ਤੁਰ ਗਏ, ਉਥੇ ਦੀ ਉਥੇ ਹੈ ਦਿੱਲੀ। ਲੱਖ ਰਾਜੇ ਫੈ ਤੁਰ ਗਏ, ਉਥੇ ਦੀ ਉਥੇ ਹੈ ਦਿੱਲੀ। ਗਏ ਲੁੱਟ ਵਿਚਾਰੀ ਨੂੰ ਨਾਦਰ ਸ਼ਾਹ ਵਰਗੇ ਕਰ ਆਵੇ, ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ, ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ।
ਲੱਖ ਪੰਛੀ ਬਹਿ ਉੱਡ ਗਏ ਬੁੱਢੇ ਬੋਹੜ ਬਿਰਛ ਦੇ ਉੱਤੇ।
ਲੱਖ ਪੰਛੀ ਪਏ ਉੱਡ ਗਏ ਬੁੱਢੇ ਬੋਹੜ ਬਿਰਖ ਦੇ ਉੱਤੇ। ਸਨ ਜੇਤੂ ਦੁਨੀਆ ਦੇ ਲੱਖ ਸਿਕੰਦਰ ਕਬਰੀਂ ਸੁੱਤੇ। ਸਨ ਜੇਤੂ ਦੁਨੀਆ ਦੇ ਲੱਖ ਸਿਕੰਦਰ ਕਬਰੀਂ ਸੁੱਤੇ।
ਛੱਡ ਗਏ
ਛੱਡ ਦੁੱਖ ਦੀਆਂ ਧੂਣੀਆਂ ਤੇ, ਛੱਡ ਦੁੱਖ ਦੀਆਂ ਧੂਣੀਆਂ ਲੱਦ ਗਏ ਅਰਬ ਗੋਰਖੀ ਬਾਵੇ। ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ, ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ।
ਏਦਾਂ ਦੇ ਬਣ ਜਾਣੇ ਇਹ।
ਅੱਛਾ, ਉਹ ਉਹ ਬੁਲਬੁਲੇ ਜਿਹੇ ਬਣਨਗੇ ਇਹਦੇ 'ਚ। ਇਹ ਠੰਡ ਤਾਂ ਅੱਧੀ ਕੁ ਤਾਂ ਇਹੀ ਤਾਰ ਦੂਗਾ।
ਵਧੀਆ, ਨਾਲੇ ਐਕਸਰਸਾਈਜ਼ ਹੋ ਜਾਂਦੀ ਹੈ।
ਪੁੱਠਾ ਰੱਖੀਏ।
ਮਤਲਬ
ਹਾਂ।
ਇਹ ਸਰਾਣਾ ਦੇ ਕੰਮ ਵੀ ਦੇਣਾ ਨਾ ਇਹਨੇ।
ਹਾਂ, ਇਹ ਸ- ਸਹੀ ਆ ਸੌਦਾ ਯਾਰ। ਹਾਂ, ਹੁਣ ਬਣਨ ਲੱਗੀ ਗੱਲ ਮਿੱਤਰਾ।
ਉਹਦਾ ਸਰਾਣਾ ਮੇਰੇ ਖਿਆਲ ਨਾਲ ਪਤਾ ਨਹੀਂ ਪਰਲੇ ਬੰਨੇ ਬਣਦਾ।
ਹੈਂ?
ਹਾਂ ਹੀ ਆ ਸਰਾਣਾ।
ਸਰਾਣਾ ਇੱਧਰ ਬਣੂ।
ਉਹ ਇਧਰੋਂ ਖੁੱਲੀ ਤੇ ਨਹੀਂ ਕਿਤੇ? ਇੱਧਰ ਵੀ ਆ।
ਨਹੀਂ, ਇੱਧਰ ਨਹੀਂ ਬਣਦੀ ਆ। ਭਰ ਗਈ ਹਵਾ ਤਾਂ ਬਹੁਤ ਭਰੀ ਜਾਂਦੀ ਆ।
ਯਾਰ ਉਧਰੋਂ।
ਕਿੱਥੋਂ ਖੁੱਲਾ?
ਓਹੋ।
ਤਾਂ ਹੀ ਨਹੀਂ ਹਵਾ ਭਰਦੀ। ਚੱਲ ਪਾਲਾ ਉਤਰ ਗਿਆ। ਆਪਾਂ ਸਾਰੀ ਰਾਤ ਲੱਗੇ ਰਹਿੰਦੇ ਆ।
ਆ ਜਾਓ ਬਾਈ, ਚਾਹ ਪੀਓ।
ਹੁਣ ਲੋਟ ਆ ਬਾਈ। ਤੜਕੇ ਚਾਹ ਨੂੰ ਬੋਲ ਮਾਰ ਦਿੰਦੇ, ਆਪਾਂ ਹਵਾ ਹੀ ਭਰੀ ਜਾਂਦੇ ਹੁੰਦੇ। ਠੀਕ ਆ ਬਾਈ, ਤਾਂ ਹੀ ਨਹੀਂ ਭਰੀ ਸੀ ਹਵਾ ਉਹਨੇ। ਆਹ ਬਣ ਗਿਆ ਸਰਾਣਾ ਜਿਹਾ। ਹਾਂ, ਲੋਟ ਆ ਯਾਰ ਕੰਮ ਬੋਤ ਆ ਬਾਈ, ਬਾਹਲੀ ਨਾ ਭਰ, ਕਿਤੇ ਪੜਾਕਾ ਨਾ ਮਾਰ ਜੇ। ਬੱਤੀ ਬੁਝਾ ਦਈਏ, ਬਾਬੇ ਦੇ ਕਹਿਣਾ ਹੋਊਗਾ। ਤੇ ਵੇਲਾ ਭਾਈ ਕਿੰਨਾ ਹੋ ਗਿਆ ਨਹੀਂ ਪਤਾ। ਗਿਆਰਾਂ ਵੱਜ ਗਏ,
ਸਵਾ ਗਿਆਰਾਂ ਹੋ ਗਏ ਲਗਭਗ।
ਸਵਾ ਕੁ ਗਿਆਰਾਂ ਵਜੇ ਦਾ ਸਮਾਂ ਹੋ ਗਿਆ ਭਾਈ। ਸਾਡੇ ਅ, ਦਲਵੀਰ ਭਾਜੀ ਹੋਰਾਂ ਨੇ ਦੱਸਿਆ ਹੁਣੇ ਹੁਣੇ, ਤਾਜ਼ੀ ਖਬਰ ਮਿਲੀ ਆ। ਤੇ ਬਾਕੀ ਲੋਟ ਰਿਹਾ ਅੱਜ ਦੇ ਦਿਨ ਦਾ ਮਾਹੌਲ। ਤੇ ਤੜਕੇ ਜਾਵਾਂਗੇ ਇੱਥੋਂ ਨੇਚਰ ਵਾਕ ਤੇ ਆ, ਸੱਤ ਅੱਠ ਕਿਲੋਮੀਟਰ ਤੋਰ ਕੇ ਲਿਆਉਣਗੇ ਇੱਧਰ ਜੰਗਲੀ ਏਰੀਏ 'ਚ। ਸੋਹਣੀਆਂ ਗੱਲਾਂ ਬਾਤਾਂ ਹੋਣਗੀਆਂ, ਤੁਹਾਨੂੰ ਉਹ ਮਾਹੌਲ ਦਿਖਾਵਾਂਗੇ ਤੜਕੇ ਸੁਬਾਹ ਸਵੇਰ। ਅ, ਜੰਗਲ ਵਰਗੀ। ਕਿਉਂ ਭਾਈ ਹਰਦੀਪ, ਲੋਟ ਆ? ਕਿਵੇਂ ਲੱਗਿਆ ਤੁਸੀਂ ਅੱਜ ਆਏ?
ਬੜਾ ਵਧੀਆ। ਇਹ ਤੇ ਰਾਤ ਨੂੰ ਵੇਖਾਂਗੇ ਕੀ ਆ, ਠੰਡ ਲੱਗਦੀ ਆ ਕਿੱਦਾਂ, ਕੋਈ ਬਾਜ ਬੂਜ ਆਉਂਦੀ ਆ ਬਾਹਰੋਂ, ਕੀ ਹਿਸਾਬ ਕਿਤਾਬ ਆ ਹਨਾ?
ਨਹੀਂ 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 ਨਹੀਂ, ਠੰਡ ਨਹੀਂ ਲੱਗਦੀ ਇੰਨੀ, ਤੁਹਾਨੂੰ ਗਰੰਟੀ ਆ। ਮਤਲਬ ਉੱਤੇ ਬੰਦੇ ਕੋਲੇ ਭਾਈ ਜੇ ਲੋਈ ਲੈ ਕੇ ਹੀ ਪੈ ਜੂਗਾ, ਜਿਵੇਂ ਤਿੰਨ ਬੰਦੇ ਪਏ ਆ ਵੀ ਇੰਨੇ ਕੁ 'ਚ ਚੱਲ ਜਾਂਦਾ। ਜਿਵੇਂ ਹੁਣ ਚੌਦਾਂ ਪੰਦਰਾਂ ਪੰਦਰਾਂ ਕੁ ਡਿਗਰੀ ਦੀ ਠੰਡ ਹੈਗੀ ਐ ਇਸ ਵੇਲੇ ਇੱਥੇ, ਤੇ ਹੈਗੇ ਤਾਂ ਆਪਾਂ ਪੰਜਾਬ 'ਚ ਹੀ ਆ, ਕੋਈ ਬਾਹਲੇ ਵੱਡੇ ਪਹਾੜਾਂ 'ਚ ਜਾਂ ਲੱਗੇ ਨਹੀਂ ਆਏ।
ਮੌਸਮ ਠੰਡਾ।
ਪਰ ਮੌਸਮ ਆ ਉਸ ਹਿਸਾਬ ਨਾਲੋਂ ਪੰਜਾਬ ਨਾਲੋਂ ਥੋੜ੍ਹੀ ਜਿਹੀ ਠੰਡਕ ਜੀ ਹੈ, ਬਸ ਟਾਈਮ ਨਾਲ ਹੀ ਲੱਗਣ ਲੱਗ ਗਈ ਸੀ ਠੰਡ ਹੱਥ ਨੇ। ਤੇ ਬਾਕੀ ਲੋਟ ਆ ਮਾਹੌਲ। ਮਿਲਦੇ ਆ ਸਵੇਰੇ ਸੱਤ ਵਜੇ ਇੱਕ ਨਵੇਂ ਨਕੋਰ ਬਲੌਗ ਦੇ ਨਾਲ। ਤੇ ਦਲਵੀਰ, ਲੋਟ ਆ?
ਲੋਟ ਹੈ ਬਈ, ਵਧੀਆ। ਬਸ ਹੁਣ ਨੀਂਦ ਆ ਜਾਵੇ ਵਧੀਆ। ਸਵੇਰੇ ਫਿਰ ਜਾਣਾ ਆਪਾਂ ਨੇ ਨੇਚਰ ਵਾਕ ਤੇ, ਉੱਥੇ ਦੇਖਦੇ ਹਾਂ ਕਿਆ ਮਾਹੌਲ ਹੈ ਹਨਾ।
ਠੀਕ ਹੈ।
ਜੀਪ ਲੈ ਚੱਲਾਂਗੇ ਆਪਾਂ ਨਾਲ ਨਾਲ।
ਹਾਂ, ਉਹ ਆਪਣੇ ਬੰਦੇ ਸੀ ਉਹ ਉੱਤੇ।
ਉਹ ਉੱਥੇ ਜਿਹੜੇ
ਬਿੱਟੂ ਹੋਰੇ, ਜਦੋਂ ਆਪਾਂ ਮੁੜ ਕੇ ਆਏ ਆ ਗੱਡੀ ਲੈ ਕੇ ਇੱਧਰਲੇ ਨਾਲੇ ਚੋਂ।
ਅੱਛਾ ਅੱਛਾ।
ਹਾਂ, ਤੇ ਠੀਕ ਆ ਬਾਈ, ਦੇਖਦੇ ਰਹੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।